ਕੱਪੜੇ ਹੇਠਾਂ ਲੁਕੋ ਕੇ ਰੱਖਿਆ ਹੈ ਜੀ।
ਹਾਂਜੀ ਹਾਂ, ਫਿਰ ਇੱਦਾਂ ਨਾ ਕਸਟਮਰ ਨਾਲ ਬੱਚੇ ਆਉਂਦੇ ਆ ਜੀ, ਤੋੜ ਤੋੜ ਲੈਂਦੇ ਆ, ਫਿਰ ਕੁਝ ਕਹਿ ਵੀ ਨਹੀਂ ਸਕਦੇ ਜੀ।
ਅੱਛਾ, ਮੇਰੇ ਖਿਆਲ 'ਚ ਇਹ ਉਹ ਅੰਬ ਆ ਜਿਹੜਾ ਰਹਿੰਦਾ ਗ੍ਰੀਨ ਆ, ਵਿੱਚੋਂ ਯੈਲੋ ਹੋ ਜਾਂਦਾ ਹੈ ਨਾ ਜੀ?
ਹਾਂਜੀ ਹਾਂਜੀ, ਉੱਪਰੋਂ ਗ੍ਰੀਨ ਹੀ ਰਹਿੰਦਾ ਤੇ ਵਿੱਚੋਂ ਯੈਲੋ ਹੋ ਜਾਂਦਾ ਜੀ ਇਹ।
ਅੱਛਾ ਅੱਛਾ, ਵਾਹ ਜੀ।
ਹਾਂਜੀ, ਫਲ ਵੀ ਆਉਂਦਾ ਤੇ ਸ਼ੋਹਦਾਰ ਵੀ ਬੂਟਾ ਬਹੁਤ ਸੋਹਣਾ ਬਣਦਾ ਜੀ। ਇਹਦੀ ਵੀ ਹਾਈਟ ਜ਼ਿਆਦਾ ਵੱਡੀ ਨਹੀਂ ਹੁੰਦੀ।
ਅੱਛਾ।
ਹਾਂਜੀ, ਛੋਟੀ ਰਹਿੰਦੀ ਇਹਦੀ ਵੀ ਹਾਈਟ। ਤਕਰੀਬਨ ਤਕਰੀਬਨ ਜਿਹੜਾ ਹੈਗਾ ਕਿ ਇਹ ਜਿਹੜਾ ਪਲਾਂਟ ਹੈ, ਹੁਣ ਤੋਂ 2.5 3 3.5 ਮਹੀਨੇ ਤੱਕ ਇਹਨੇ ਪੂਰਾ ਵਧੀਆ ਫਲ ਚੱਕ ਲੈਣਾ ਜੀ।
ਜੀ, ਠੀਕ ਹੈ ਜੀ।
ਹਾਂਜੀ, ਇਹਨੂੰ ਕਹਿੰਦੇ ਆ ਰੈੱਡ ਲੇਡੀ ਪਪੀਤਾ 786। ਅੱਗੇ sir bonsai mango.
Bonsai mango.
Bonsai mango. ਇਹਦੀ ਜਿਹਦਾ ਹਾਂ ਹਾਂਜੀ, ਇਹਦੀ ਹਾਈਟ ਜ਼ਿਆਦਾ ਉੱਪਰ ਨਹੀਂ ਜਾਂਦੀ ਜੀ, ਹਾਈਟ ਛੋਟੀ ਰਹਿੰਦੀ ਹੈ।
ਅੱਛਾ, ਇਹ ਛੋਟਾ ਰਹਿੰਦਾ ਜੀ? ਅੱਛਾ,
ਤਕਰੀਬਨ ਤਕਰੀਬਨ ਇਹਦੀ ਹਾਈਟ ਇਹੀ ਕੁਛ 7-8 ਫੁੱਟ ਦੇ 9 ਫੁੱਟ ਦੇ ਵਿੱਚ ਵਿੱਚ ਹੀ ਰਹਿੰਦੀ ਹੈ, ਜ਼ਿਆਦਾ ਹਾਈਟ ਨਹੀਂ ਹੁੰਦੀ ਇਸ ਮੈਂਗੋ ਦੀ।
ਹਾਂ ਦੇਖੋ ਗੁਰਦੀਪ ਜੀ।
ਇਹ ਕਟਿੰਗ ਕਰਕੇ ਸਾਡੇ ਬਣਾਏ ਹੋਏ ਆ Bonsai.
ਅੱਛਾ ਜੀ,
ਹਾਂ, ਇਹਦੀ ਹਾਈਟ ਛੋਟੀ ਰਹੇਗੀ, ਫਲ ਨਾਲ ਪੂਰਾ ਮਤਲਬ ਭਰ ਕੇ ਇਹਨੂੰ ਫਲ ਆਏਗਾ, ਕੋਈ ਐਸੀ ਗੱਲ ਨਹੀਂ ਫਲ ਨਾ ਆਇਆ, ਫੁੱਲ ਗਾਰੰਟੀ ਹੋਏਗੀ ਫਲ ਆਉਣ ਦੀ।
ਇਹ ਤਾਂ ਵਧੀਆ ਜੀ, ਤੋੜਨਾ ਵੀ ਆਸਾਨ ਹੁੰਦਾ ਜਦ ਹੈ ਹੀ ਛੋਟਾ।
ਹਾਂਜੀ ਹਾਂਜੀ ਹਾਂ ਬਿਲਕੁਲ, ਫਲ ਇੰਨਾ ਆਉਂਦਾ ਸਰ, ਇਹਦੀ ਜਿਹੜੀਆਂ ਕਿ ਟਾਹਣੀਆਂ ਝੁੱਕ ਕੇ ਜ਼ਮੀਨ ਨਾਲ ਲੱਗਦੀ ਹੈ, ਇੰਨਾ ਫਲ ਆਉਂਦਾ ਇਸ ਮੈਂਗੋ ਪਰ। ਇਹਦੇ ਵਿੱਚ ਅਲੱਗ-ਅਲੱਗ ਵੈਰਾਈਟੀ ਮਿਲ ਜੂ ਤੁਹਾਨੂੰ, ਅਮਰਪਾਲੀ, ਲੰਗੜਾ, ਚੌਸਾ, ਜੋ ਵੀ ਮੈਂਗੋ ਦੇ ਵਿੱਚ ਵੈਰਾਈਟੀ ਆਉਂਦੀ ਹੈ ਸਾਡੇ ਕੋਲ।
ਅੱਛਾ, ਹਾਂ,
ਮੈਂਗੋ ਦੇ ਵਿੱਚ ਕਮ ਸੇ ਕਮ 12 ਤਰ੍ਹਾਂ ਦੀ ਵੈਰਾਈਟੀ ਪਈ ਹੈ ਜੀ ਮੈਂਗੋ ਦੇ ਵਿੱਚ।
ਅੱਛਾ ਜੀ।
ਹਾਂਜੀ, ਇੱਕ ਬਲੈਕ ਸਟੋਨ ਆਉਂਦਾ ਜਿਹਨੂੰ ਕਾਲਾ ਅੰਬ ਕਹਿ ਦਿੰਦੇ ਆ, ਤੁਸੀਂ ਅੱਜ ਕੱਲ੍ਹ ਉਹਦੇ YouTube ਦੇ ਉੱਪਰ ਦੇਖਿਆ ਹੋਣਾ, ਬਲੈਕ ਕਲਰ ਦਾ ਉੱਪਰੋਂ ਛਿਲਕਾ ਹੁੰਦਾ।
ਜੀ, ਹੂੰ, ਜੀ ਜੀ, ਹਾਂਜੀ, ਹਾਂ,
ਹਾਂਜੀ, ਉਹ ਵੀ ਆਪਣੇ ਕੋਲੋਂ ਜਿਹੜਾ ਹੈਗਾ ਮਿਲ ਜੂਗਾ। ਹੋਰ ਬਹੁਤ ਕਾਟੀਮਣੀ ਹੋ ਗਿਆ, ਅਲਫੈਂਜ਼ੋ ਹੋ ਗਿਆ, ਮੀਆਜ਼ਾਕੀ, ਹੋਰ ਬਹੁਤ ਤਰ੍ਹਾਂ ਦੀ ਵੈਰਾਈਟੀ ਪਈ ਆ।
ਹੂੰ।
ਅਮਰਪਾਲੀ ਮੈਂਗੋ ਦੇ ਵਿੱਚ ਤਕਰੀਬਨ ਤਕਰੀਬਨ ਜੋ ਵੀ ਫਰੂਟ ਆਪਣੇ ਕੋਲ ਸਭ ਵੈਰਾਈਟੀ ਦਾ ਪਿਆ ਹੈ।
ਇਹ ਅਲੱਗ ਮੇਰੇ ਖਿਆਲ 'ਚ ਡਿਫਰੈਂਟ ਜੀ ਹੋਊਗੀ ਵੈਰਾਈਟੀ ਹੈ ਨਾ ਸਾਰੀਆਂ ਲਗਭਗ।
ਹਾਂਜੀ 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 ਆਹ ਦੇਖੋ ਜੀ, ਇਹ ਮੈਂਗੋ ਆ ਗਿਆ ਸਵਰਨ ਰੇਖਾ।
ਤੁਸੀਂ ਫਿਰ ਉਹਨੂੰ ਕਟਿੰਗ ਕਰ ਕਰਕੇ ਇਹਨੂੰ Bonsai ਬਣਾਇਆ ਹੋਇਆ ਹੈ ਜੀ। ਅੱਛਾ, ਸਵਰਨ ਰੇਖਾ।
ਹਾਂਜੀ, ਸਵਰਨ ਰੇਖਾ ਜਿਹੜਾ ਕਿ ਇਹ ਵਾਲਾ ਪਿਆ ਜੀ।
ਅੱਛਾ ਜੀ,
ਹਾਂਜੀ, ਆਹ ਪਿਆ ਜੀ ਇੱਧਰ, ਆਹ ਲਓ, ਇਹ ਹੈਗਾ ਸਵਰਨ ਰੇਖਾ। ਇਹਦੀ ਜਿਹੜੀ ਹੈ ਪਹਿਚਾਣ ਕਿਆ ਸਰ, ਇਹਦੀ ਪੱਤੀ ਪਤਲੀ ਹੁੰਦੀ ਹੈ।
ਹਾਂਜੀ ਹਾਂ,
ਇਹ ਅੰਬ ਦੀ ਜਿਹੜੀ ਪੱਤੀ ਹੈ ਹੋਰ ਅੰਬਾਂ ਦੇ ਮੁਤਾਬਕ ਪਤਲੀ ਹੁੰਦੀ ਹੈ, ਇਹਨੂੰ ਕਹਿੰਦੇ ਆ ਸਵਰਨ ਰੇਖਾ।
ਠੀਕ ਹੈ।
ਇਹ 2-3 ਕਲਰ ਦਾ ਮੈਂਗੋ ਹੁੰਦਾ ਜੀ।
ਅੱਛਾ ਜੀ,
ਹਾਂ, ਇਹਦੇ ਉੱਤੇ ਜਿਵੇਂ ਰੈੱਡ, ਯੈਲੋ, ਗ੍ਰੀਨ ਜਾਂ ਕਲਰਫੁਲ ਜਾਂ ਮੈਂਗੋ ਹੁੰਦਾ, ਬਹੁਤ ਹੀ ਸ਼ਾਨਦਾਰ, ਟੇਸਟ ਵੀ ਵਧੀਆ ਹੁੰਦਾ ਤੇ ਦੇਖਣ ਨੂੰ ਵੀ ਬਹੁਤ ਵਧੀਆ ਹੁੰਦਾ ਜੀ ਇਹ।
ਜੀ, ਵਾਹ, ਸਵਰਨ ਰੇਖਾ ਹੈ ਜੀ।
ਹਾਂਜੀ ਹਾਂਜੀ, ਸਵਰਨ ਰੇਖਾ।
ਕਿਉਂਕਿ ਇਹ ਇੱਕ ਤਾਂ ਇਹ ਦਿਖਾਵਟ ਹੀ ਵੱਖਰੀ ਆ, ਤਿੱਖੀ ਜੀ ਲੰਬੀ ਜੀ ਪੱਤੀ ਆ, ਜਦ ਕਿ ਦੂਸਰੇ ਪੱਤੇ ਹੋਰ ਤਰ੍ਹਾਂ ਦੇ ਹੁੰਦੇ ਆ।
ਹਾਂਜੀ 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 ਹਾਂ, ਫਲ ਵੀ ਆਉਂਦਾ ਤੇ ਸ਼ੋਹਦਾਰ ਵੀ ਬੂਟਾ ਬਹੁਤ ਸੋਹਣਾ ਬਣਦਾ ਜੀ। ਇਹਦੀ ਵੀ ਹਾਈਟ ਜ਼ਿਆਦਾ ਵੱਡੀ ਨਹੀਂ ਹੁੰਦੀ।
ਅੱਛਾ,
ਹਾਂਜੀ, ਛੋਟੀ ਰਹਿੰਦੀ ਇਹਦੀ ਵੀ ਹਾਈਟ।
ਠੀਕ ਹੈ ਜੀ।
ਆ ਜਾਓ।
ਅੰਗੂਰ ਵਗੈਰਾ ਵੀ ਮੇਰੇ ਖਿਆਲ 'ਚ ਅਸੀਂ ਵੇਲਾਂ ਲੱਗਦੀਆਂ ਹੋਣੀਆਂ।
ਹਾਂਜੀ ਹਾਂ, ਗ੍ਰੀਨ ਵਾਲੇ, ਬਲੈਕ ਵਾਲੇ ਸਭ ਮਿਲ ਜਾਣੇ ਆ ਸਰ।
ਅੱਛਾ ਜੀ,
ਆਹ ਦੇਖੋ ਜੀ, ਇਹ ਪਿਆ ਰੈੱਡ ਲੇਡੀ ਪਪੀਤਾ ਜੀ, ਪਪਾਇਆ ਰੈੱਡ ਲੇਡੀ।
ਪਪੀਤਾ ਹੈ ਜੀ। ਅੱਛਾ, ਆਹ ਦੇਖੋ ਵੀ ਦਰਸ਼ਕੋ, ਪਪੀਤਾ
ਹਾਂਜੀ, ਇਹ ਲਓ। ਹਾਂਜੀ ਹਾਂਜੀ, ਤਕਰੀਬਨ ਤਕਰੀਬਨ ਜਿਹੜਾ ਹੈਗਾ ਕਿ ਇਹ ਜਿਹੜਾ ਪਲਾਂਟ ਹੈ, ਹੁਣ ਤੋਂ 2.5 3 3.5 ਮਹੀਨੇ ਤੱਕ ਇਹਨੇ ਪੂਰਾ ਵਧੀਆ ਫਲ ਚੱਕ ਲੈਣਾ ਜੀ।
ਜੀ। ਠੀਕ ਹੈ ਜੀ,
ਹਾਂਜੀ, ਇਹਨੂੰ ਕਹਿੰਦੇ ਆ ਰੈੱਡ ਲੇਡੀ ਪਪੀਤਾ 786 ਨੰਬਰ ਜਿਹੜਾ ਹੁੰਦਾ ਸਰ ਪਪੀਤੇ ਦਾ, ਰੈੱਡ ਲੇਡੀ ਪਪੀਤਾ 786, ਪੂਰਾ ਵਧੀਆ ਫੁੱਲ ਗਰੰਟੀ ਵਾਲਾ।
ਠੀਕ ਠੀਕ ਹੈ ਜੀ।
ਲਗਭਗ ਇੱਕ ਪੀਸ ਜਿਹੜਾ ਹੈਗਾ ਕਿ 1 kg ਤੋਂ ਪਲੱਸ ਹੋਏਗਾ, 1 kg, 1.5, 2 kg ਜਿਹੜਾ ਕਿ ਇਹ ਪਪੀਤਾ ਤੁਹਾਨੂੰ ਇਹਦੇ ਉੱਤੇ ਜਿਹੜਾ ਹੈਗਾ ਪੀਸ ਇੱਕ ਇੱਕ ਲੱਗੇਗਾ, ਫੁੱਲ ਗਰੰਟੀ ਵਾਲਾ।
ਅੱਛਾ,
ਹੁਣ ਤੋਂ ਤਕਰੀਬਨ ਤਕਰੀਬਨ 3 3.5 3 ਜਿਹੜਾ ਹੈਗਾ ਮੰਥ ਬਾਅਦ ਇਹਨੇ ਫਲ ਚੱਕ ਲੈਣਾ।
ਆਮ ਤੌਰ 'ਤੇ ਕਹਿੰਦੇ ਹੁੰਦੇ ਆ ਪਪੀਤਾ ਜੇ ਲਗਾਉਣਾ ਤਾਂ ਇਹ ਸਿੰਗਲ ਨਹੀਂ ਲਗਾਈਦਾ, ਦੋ ਲਗਾਈਦੇ ਆ।
ਹਾਂਜੀ ਬਸ, ਹਾਂਜੀ ਹਾਂ, ਮੇਲ ਫੀਮੇਲ ਦਾ ਸਰ ਚੱਕਰ ਹੁੰਦਾ, ਜਿਹੜਾ ਹੈਗਾ ਪਪੀਤਾ ਜਿਹੜਾ ਹੈਗਾ ਡਬਲ ਹੀ ਲੱਗਦਾ।
ਮੇਲ ਫੀਮੇਲ ਦਾ ਵੀ ਹੁੰਦਾ ਇਹਨਾਂ 'ਚ? ਅੱਛਾ,
ਔਰ ਇਹਦਾ ਲਗਾਉਣ ਦਾ ਉਹ ਕਿਹਾ ਹੁੰਦਾ ਕਿ ਇਹਨੂੰ ਉੱਪਰ ਚੱਕ ਕੇ ਲਗਾਉਣਾ ਆਪਾਂ ਨੇ, ਜ਼ਮੀਨ ਦੇ ਲੈਵਲ 'ਚ ਨਹੀਂ ਲੱਗਦਾ।
ਠੀਕ ਹੈ ਜੀ। ਹਾਂਜੀ।
ਲਗਾ ਲਓ ਤੇ ਉਹਦਾ ਜਿਹੜਾ ਹੈਗਾ ਖਰਾਬ ਹੋਣ ਦਾ ਚਾਂਸ ਹੁੰਦੇ ਆ। ਇਹਨੂੰ ਥੋੜੀ ਵੱਟ ਉੱਪਰ ਚੱਕ ਕੇ ਜ਼ਮੀਨ ਤੋਂ ਥੋੜਾ ਉੱਪਰ, ਤਾਂ ਕਿ ਇਹਦੀ ਜੜ ਦੇ ਵਿੱਚ ਜਿਹੜਾ ਹੈਗਾ ਜਿਹੜਾ ਮੀਂਹ ਬਾਰਿਸ਼ ਦਾ ਜਿਹੜਾ ਹੈਗਾ ਪਾਣੀ ਖੜੇ ਨਾ।
ਅੱਛਾ, ਠੀਕ ਹੈ ਜੀ। ਵੀ ਫਾਲਤੂ ਪਾਣੀ ਨਾ ਖੜੇ।
ਹਾਂਜੀ ਹਾਂਜੀ ਹਾਂਜੀ, ਜਿਹੜਾ ਹੈਗਾ ਇਹਨੂੰ ਪਾਣੀ ਬਹੁਤ ਘੱਟ ਲੱਗਦਾ। ਜਿਵੇਂ ਹੋਰ ਪਲਾਂਟ ਹੁੰਦੇ ਆ, ਡੇਲੀ ਪਾਣੀ, ਮਤਲਬ ਕਿ ਜਿਵੇਂ ਹੁਣ ਗਰਮੀ ਦਾ ਮੌਸਮ ਚੱਲਦਾ, ਡੇਲੀ ਪਾਣੀ ਲੱਗਦਾ ਜੀ ਉਹਨਾਂ ਨੂੰ।
ਅੱਛਾ ਜੀ,
ਜਿਹੜਾ ਪਪੀਤਾ ਹੈ, ਇਹ ਬਹੁਤ ਘੱਟ ਪਾਣੀ ਭਾਲਦਾ ਜੀ, ਇਹਨੂੰ ਹਫ਼ਤੇ ਦੇ ਵਿੱਚ ਤਕਰੀਬਨ ਇੱਕ ਅੱਧੀ ਵਾਰੀ ਪਾਣੀ ਲੱਗਦਾ ਜੀ।
ਠੀਕ ਹੈ ਜੀ। ਹੂੰ। ਇਹ ਤਾਂ ਫਿਰ ਜੇ ਆਪਾਂ ਸਿੱਧਾ ਜਿਹਾ ਆਖੀਏ ਦੇਸੀ ਜੀ ਗੱਲ ਕਿ ਵੱਟ ਤੇ ਲਾ ਦਈਏ ਖੇਤਾਂ 'ਚ, ਹੈ ਨਾ, ਵੱਟਾਂ ਤੇ ਲਾ ਦਈਏ ਤੇ ਲਾਉਣੇ ਆ ਜੋੜਾ ਲਾਉਣਾ ਹੈ ਜੀ, ਦੋ ਲਾਉਣੇ ਆ।
ਹਾਂਜੀ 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 ਹਾਂ, ਵੱਟ ਤੇ ਲਾ ਦਿਓ ਜੀ। ਹਾਂਜੀ ਹਾਂ, ਹਾਂਜੀ ਜੋੜਾ ਲੱਗਦਾ। ਹਾਂਜੀ ਹਾਂਜੀ, ਨਹੀਂ ਮੇਲ ਫੀਮੇਲ ਉਦਾਂ ਸਰ ਫਰਕ ਨਹੀਂ, ਬਸ ਦੋ ਜਿਹੜੇ ਪੀਸ ਲਗਾ ਲਓ।
ਅੱਛਾ, ਮੇਲ ਫੀਮੇਲ 'ਚ ਕੀ ਫਰਕ ਹੁੰਦਾ ਕੋਈ? ਅੱਛਾ
ਹਾਂਜੀ, ਉਹ ਕੋਈ ਚੱਕਰ ਨਹੀਂ ਹੈਗਾ, ਮੇਲ ਫੀਮੇਲ ਦਾ ਕੋਈ ਉਹ ਨਹੀਂ ਕਿ ਪੀਸ ਡਬਲ ਲੱਗਦਾ।
ਅੱਛਾ, ਸਾਥ ਸਾਥ ਹੁੰਦਾ ਬੂਟੇ ਨੂੰ ਬੂਟੇ ਦਾ, ਹੈ ਜੀ।
ਹਾਂਜੀ, ਦੋ। ਹਾਂ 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 ਜੀ, ਹਾਂਜੀ ਹਾਂਜੀ, ਬਸ ਤਕਰੀਬਨ 8-10 ਫੁੱਟ ਦੀ ਜਿਹੜੀ ਹੈਗੀ ਆ ਸਪੇਸ ਦੇ ਕੇ ਆਪਾਂ ਇਹ ਲਗਾ ਸਕਦੇ ਆ। ਆਹ ਪਿਆ ਸਰ ਵੱਡੀ ਹਾਈਟ ਦੇ ਮੈਂਗੋ, ਤਕਰੀਬਨ 4 4.5 ਸਾਲ ਦਾ ਬੂਟਾ ਇਹ।
ਅੱਛਾ ਜੀ, ਵਾਹ
ਵੱਡੀ ਹਾਈਟ ਜਿਹੜੀ ਹੈਗੀ ਇਹ ਫਲ ਇਹ ਤਾਂ ਜ਼ਮੀਨ 'ਚ ਲਗਾਉਣ ਦੀ ਦੇਰ ਹੈ ਸਰ।
ਜੀ।
ਦੇਖੋ ਫਲ ਵੀ ਪੂਰਾ ਵਧੀਆ ਆਇਆ ਹੋਇਆ ਅੰਬਾਂ ਨੂੰ। ਆਹ ਲਓ।
ਹਾਂ, ਪੂਰੇ ਡਿਵੈਲਪ ਹੋਏ ਹੋਏ ਆ ਜੀ।
ਹਾਂਜੀ, ਆਹ ਦੇਖੋ ਸਰ, ਆਹ ਲਓ,
ਆਹ ਦੇਖੋ ਗੁਰਦੀਪ ਸਿੰਘ ਜੀ, ਫਲ ਦੇਖੋ ਕਿੰਨਾ ਸੋਹਣਾ ਆਇਆ।
ਆਹ ਲਓ ਜੀ।
ਉਹ ਦੇਖੋ, ਇਹ ਕਿਹੜੀ ਵੈਰਾਈਟੀ ਦੱਸੀ ਤੁਸੀਂ?
ਇਹ ਹੈਗੀ ਹੈ ਸਰ ਅਮਰਪਾਲੀ। ਹਾਂਜੀ, ਆਹ ਦੇਖੋ ਸਾਰੇ ਜਿਹੜਾ ਵੀ ਹੈਗਾ ਸਾਰੇ ਇਹਦੇ ਉੱਤੇ ਫਲ ਆਇਆ ਹੋਇਆ ਜੀ।
ਅਮਰਪਾਲੀ ਹੈ ਜੀ।
ਆਹ ਲਓ, ਫੁੱਲ ਗਰੰਟੀ ਵਾਲੇ ਪੌਦੇ ਨੇ ਸਰ। ਲੋਕੀ ਅਕਸਰ ਆ ਕੇ ਕਹਿੰਦੇ ਆ ਕਿ ਸਾਡੇ ਅੰਬ ਚੱਲਦਾ ਨਹੀਂ।
ਹਾਂਜੀ ਹਾਂ ਜੀ
ਤਕਰੀਬਨ ਤਕਰੀਬਨ 90% ਕਸਟਮਰ ਆ ਕੇ ਕਹਿੰਦੇ ਆ ਕਿ ਸਾਡੇ ਜਿਹੜਾ ਹੈਗਾ ਅੰਬ ਦਾ ਬੂਟਾ ਕਾਮਯਾਬ ਨਹੀਂ ਹੈ।
ਜੀ,
ਆਪਾਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਅੰਬ ਦਾ ਬੂਟਾ ਜਿਹੜਾ ਵੱਡਾ ਲਗਾਓ।
ਠੀਕ ਆ,
ਹਾਂਜੀ, ਕੋਈ ਵੀ ਫਰੂਟ ਪਲਾਂਟ ਆ ਤੁਸੀਂ ਛੋਟਾ ਲਗਾ ਲਓ, ਫੁੱਟ ਦਾ 1.5 ਫੁੱਟ ਦਾ ਲਗਾ ਲਓ, ਚੱਲ ਜਾਏਗਾ।
ਠੀਕ ਹੈ ਜੀ।
ਅੰਬ ਹਮੇਸ਼ਾ ਜਿਹੜੀ ਹਾਈਟ ਆ ਵੱਡਾ ਲਗਾਵੋ। ਹਾਂਜੀ, ਵੱਡਾ ਜਿਹੜਾ ਅੰਬ ਲਗਾਓਗੇ ਤੁਰਿਆ ਹੁੰਦਾ ਜੀ, ਉਹਦਾ ਫਲ ਆਇਆ ਵੀ ਜ਼ਮੀਨ 'ਚ ਲੱਗ ਗਿਆ, ਆਉਂਦੇ ਸੀਜ਼ਨ ਫਲ ਚੱਕ ਲੈਣਾ।
ਕਿਉਂਕਿ ਤੁਰਿਆ ਹੁੰਦਾ ਉਹ ਜੀ।
ਆਹ ਦੇਖੋ ਸਰ, ਫਲ ਦੇਖੋ, ਆਹ ਲਓ।
ਕਿਆ ਬਾਤ ਹੈ, ਆਹ ਦੇਖੋ, ਗੁਲਾਬੀ ਕੱਪੜੇ ਹੇਠਾਂ ਲੁਕੋ ਕੇ ਰੱਖਿਆ ਹੈ ਜੀ।
ਹਾਂਜੀ ਹਾਂ, ਫਿਰ ਇੱਦਾਂ ਨਾ ਕਸਟਮਰ ਨਾਲ ਬੱਚੇ ਆਉਂਦੇ ਆ ਜੀ, ਤੋੜ ਤੋੜ ਲੈਂਦੇ ਆ, ਫਿਰ ਕੁਝ ਕਹਿ ਵੀ ਨਹੀਂ ਸਕਦੇ ਜੀ।
ਅੱਛਾ, ਮੇਰੇ ਖਿਆਲ 'ਚ ਇਹ ਉਹ ਅੰਬ ਆ ਜਿਹੜਾ ਰਹਿੰਦਾ ਗ੍ਰੀਨ ਆ, ਵਿੱਚੋਂ ਯੈਲੋ ਹੋ ਜਾਂਦਾ ਹੈ ਨਾ ਜੀ?
ਹਾਂਜੀ ਹਾਂਜੀ, ਉੱਪਰੋਂ ਗ੍ਰੀਨ ਹੀ ਰਹਿੰਦਾ ਤੇ ਵਿੱਚੋਂ ਯੈਲੋ ਹੋ ਜਾਂਦਾ ਜੀ ਇਹ।
ਅੱਛਾ ਅੱਛਾ, ਵਾਹ ਜੀ।
ਹਾਂਜੀ, ਆਹ ਦੇਖੋ ਜੀ, ਪੂਰਾ ਵਧੀਆ ਜਿਹੜਾ ਕਿ ਜੋ ਵੀ ਹੈ ਮਤਲਬ ਆਪਣੇ ਕੋਲ ਅੰਬ ਦੀ ਵੈਰਾਈਟੀ ਹੈ, ਫੁੱਲ ਕਾਮਯਾਬ ਹੈ, ਕੋਈ ਐਸੀ ਗੱਲ ਨਹੀਂ ਹੈ ਕਿ ਫਲ ਨਾ ਆਵੇ, ਪੂਰਾ ਕਾਮਯਾਬ ਹੈ ਜੀ। ਹਾਈਟ ਵੱਡੀ ਛੋਟੀ ਸਾਰੀ ਮਿਲ ਜੂਗੀ, ਹਾਈਟ ਦੇ ਅਕੋਰਡਿੰਗ ਹੀ ਸਰ ਰੇਟ ਹੁੰਦੇ ਆ।
ਹਾਂ, ਬਾਕੀ ਇਹ ਆ ਵੀ ਤੁਹਾਡਾ ਤਾਂ ਇਹ ਆ ਨਾ ਡੈਡੀਕੇਸ਼ਨ ਹੈ, ਡੈਡੀਕੇਸ਼ਨ ਤੋਂ ਬਾਅਦ ਤਜਰਬਾ ਹੋ ਜਾਂਦਾ।
ਹਾਂਜੀ ਹਾਂਜੀ ਹਾਂ, ਬਿਲਕੁਲ ਜੀ।
ਤੁਸੀਂ ਕਿੰਨੇ ਕੁ ਫੈਮਿਲੀ ਮੈਂਬਰ ਹੋ ਜਿਹੜੇ ਇਹ 'ਚ ਜੁੜੇ ਹੋਏ ਹੋ ਆਪਣੇ ਪਰਿਵਾਰ ਦੇ?
ਜਿਹੜੇ ਹੈਗੇ ਇਹਦੇ ਵਿੱਚ ਸਾਰੇ ਡੈਡੀ ਨੇ ਮੇਰੇ, ਹਾਂਜੀ, ਵੱਡੇ ਭਰਾ ਨੇ ਤੇ ਮੈਂ ਆ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ, ਤਿੰਨ ਮੈਂਬਰ ਜਿਹੜੇ ਹੈਗੇ ਆ, ਬਾਕੀ ਲੇਬਰ ਹੈਗੀ ਆ ਆਪਣੀ ਜਿਹੜੀ ਹੈਗੀ ਆ ਟੀਮ।
ਮਤਲਬ 24 ਘੰਟੇ ਸਾਰਾ ਪਰਿਵਾਰ ਡੈਡੀਕੇਟਡ ਆ ਬੂਟਿਆਂ ਨੂੰ, ਪੱਤਿਆਂ ਨੂੰ, ਫੁੱਲਾਂ ਨੂੰ, ਹਾਂਜੀ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ,
ਸੋ ਦੋਸਤੋ, ਅੱਜ ਅਸੀਂ ਧੂਰੀ ਦੇ ਲਾਗੇ ਇਸ ਨਰਸਰੀ 'ਚ ਪਹੁੰਚੇ ਸੀ। ਮੁਹੰਮਦ ਕਾਸਿਮ ਸਾਡੇ ਨਾਲ ਰਹੇ ਤੇ ਉਹਨਾਂ ਨੇ ਇੱਥੇ ਵੱਖ-ਵੱਖ ਬੂਟੇ ਆ ਜਿਹੜੇ, ਜਿਹਦੇ ਵਿੱਚ ਕਿ ਮੈਡੀਸਨਲ ਪਲਾਂਟ ਹੋ ਗਏ, ਡੈਕੋਰੇਸ਼ਨ ਵਾਲੇ ਹੋ ਗਏ ਤੇ ਫਲਾਂ ਵਾਲੇ ਆ ਜਿਹੜੇ ਸਭ ਤੋਂ ਜ਼ਿਆਦਾ ਅੱਜ ਖਰੀਦਣ ਦੀ ਕਹਿ ਦਈਏ ਕਿ ਲੋਕਾਂ ਨੂੰ ਚਾਹਤ ਹੁੰਦੀ ਆ। ਤੇ ਮੁਹੰਮਦ ਕਾਸਿਮ ਜੀ, ਤੁਸੀਂ ਸਾਡੇ ਨਾਲ ਜੁੜੇ, ਡਿਟੇਲ ਦੇ ਵਿੱਚ ਜਾਣਕਾਰੀਆਂ ਦਿੱਤੀਆਂ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕ ਆ ਜਿਹੜੇ ਚਾਹਣ ਵਾਲੇ ਆ ਨਾ ਜਿਹੜੇ ਤੁਹਾਨੂੰ, ਉਹ ਵੀ ਵੱਡੀ ਗਿਣਤੀ 'ਚ ਕਹਿ ਦਈਏ ਕਿ ਤੁਹਾਡਾ ਜਿਹੜਾ ਇਹ ਕਾਫਲਾ ਹੋਰ ਵੱਡਾ ਹੋਏਗਾ। ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਿਲਕੁਲ ਜੀ। ਓਕੇ ਜੀ।